ਦੋਸਤੋ, ਪੰਜਾਬ ਗੌਰਮੈਂਟ ਵੱਲੋਂ 3000 ਸਟੇਡੀਅਮ ਬਣਾਇਆ ਜਾ ਰਿਹਾ ਪੂਰੇ ਪੰਜਾਬ ਵਿੱਚ। ਪਰ ਸਟੇਡੀਅਮ ਬਹੁਤ ਵਧੀਆ ਗੱਲ ਹੈ ਜਿਹੜੀ ਬਣਾ ਰਹੇ ਨੇ, ਪੰਜਾਬ ਗੌਰਮੈਂਟ ਦਾ ਧੰਨਵਾਦ ਹੈ। ਪਰ ਜਿੱਥੋਂ ਬੇਸ ਸਟਾਰਟ ਹੋਣਾ ਬੱਚਿਆਂ ਦਾ, ਜਾਂ ਬੱਚੇ ਸਟਾਰਟਿੰਗ ਤੋਂ ਗੇਮ ਵੱਲ ਰੁਚੀ ਪੈਦਾ ਹੁੰਦੀ ਹੈ, ਉਹ ਤਾਂ ਸਕੂਲ ਨੇਗੇ। ਗੌਰਮੈਂਟ ਸਕੂਲਾਂ ਵਿੱਚ ਵੀ ਸਟਰੈਂਥ ਤਾਂ ਹੀ ਵਧੂਗੀ ਜੇ ਪ੍ਰਾਈਵੇਟ ਸਕੂਲਾਂ ਦੇ, ਪ੍ਰਾਈਵੇਟ ਸਕੂਲ ਕੋਈ ਵੀ ਐਸਾ ਸਕੂਲ ਨਹੀਂ ਹੈਗਾ। ਸੁਨਾਮ ਦੇ ਵਿੱਚ ਜ਼ੋਨ ਨੰਬਰ 1 ਦੇ ਵਿੱਚ 36 ਸਕੂਲ ਨੇ, 36 ਚੋਂ ਘੱਟੋ ਘੱਟ 10 ਸਕੂਲ ਨੇ ਜਿਹੜੇ ਪੂਰੀ ਕੰਪਲੀਟ ਉਹ ਕਰਦੇ ਨੇਗੇ ਸਪੋਰਟਸ ਕੋਟੇ ਦੀਆਂ ਸ਼ਰਤਾਂ ਪੂਰੀਆਂ। ਪਰ ਬਾਕੀ ਦੇ ਕਈ ਸਕੂਲ ਤਾਂ ਇਹੋ ਜਿਹੇ ਨੇ ਜਿਨ੍ਹਾਂ 'ਚ ਪਲੇ ਗਰਾਊਂਡ ਕੋਈ ਨਹੀਂ, ਸੀਵਰੇਜ ਆਪਣਾ ਵਾਟਰ ਸਪਲਾਈ ਦਾ ਪ੍ਰਬੰਧ ਸਰਟੀਫਿਕੇਟ ਕੋਈ ਨਹੀਂ ਲੱਗਿਆ ਹੋਇਆ, ਨਾ ਹੀ ਫਾਇਰ ਬ੍ਰਿਗੇਡ, ਪਤਾ ਨਹੀਂ ਕਿਵੇਂ ਇਹਨਾਂ ਨੂੰ ਫਾਇਰ ਬ੍ਰਿਗੇਡ ਵਾਲੇ NOC ਦੇ ਦਿੰਦੇ ਨੇਗੇ। ਕੋਠੀਆਂ ਦੇ ਵਿੱਚ ਸਕੂਲ ਨੇ, ਚਾਰ ਚਾਰ ਬਿਲਡਿੰਗਾਂ ਬਣੀਆਂ ਹੋਈਆਂ ਨੇ, ਪਤਾ ਨਹੀਂ ਇਹ ਐਫੀਲੀਏਸ਼ਨ ਇਹਨਾਂ ਨੂੰ ਕਿਵੇਂ ਐਜੂਕੇਸ਼ਨ ਡਿਪਾਰਟਮੈਂਟ ਦੇ ਦਿੰਦਾ ਹੈ। ਜੇ ਐਜੂਕੇਸ਼ਨ ਡਿਪਾਰਟਮੈਂਟ ਆਪਣੀਆਂ ਜਿਹੜੀਆਂ ਸ਼ਰਤਾਂ ਦੀਆਂ, ਪਾਲਿਸੀ ਦੀਆਂ ਸ਼ਰਤਾਂ ਨੇ ਪੰਜਾਬ ਗੌਰਮੈਂਟ ਦੀਆਂ, ਇਹਨਾਂ ਸਾਰੇ ਸਕੂਲਾਂ ਦੀਆਂ ਬੋਰਡਾਂ ਦੇ ਉੱਤੇ ਲਿਖ ਕੇ ਲਵਾਉਣੀਆਂ ਚਾਹੀਦੀਆਂ ਨੇ, ਕਿਉਂਕਿ ਮਾਂ ਪਿਓ ਨੂੰ ਪਤਾ ਲੱਗੇ ਵੀ ਇਹ ਸਕੂਲ ਦੀਆਂ ਜਿਹੜੀਆਂ ਪੰਜਾਬ ਗੌਰਮੈਂਟ ਦੀਆਂ ਪਾਲਿਸੀਆਂ ਨੇ, ਦੀਆਂ ਸ਼ਰਤਾਂ ਨੇ, ਉਹ ਆਹ ਨੇਗੀਆਂ। ਬੱਚਿਆਂ ਨੂੰ ਆਪਦਾ ਦੇਖ ਕੇ ਦਾਖਲਾ ਕਰਵਾਉਣ ਉਰੇ। ਜੇ ਹੁਣ ਜਦੋਂ ਬੱਚਿਆਂ ਨੂੰ ਇੱਕ ਪਾਸੇ ਤਾਂ ਸਪੋਰਟਸ ਦੇ ਵਾਸਤੇ ਪੰਜਾਬ ਗੌਰਮੈਂਟ ਸਪੋਰਟਸ ਡੇ ਵੀ ਮਨਾ ਰਹੀ ਹੈ, ਪੰਜਾਬ ਨੂੰ ਖੇਡਾਂ 'ਚ ਉੱਪਰ ਤੱਕ ਲਿਜਾਣਾ ਚਾਹੁੰਦੀ ਹੈ, ਤਾਂ ਬੇਸ ਤਾਂ ਬਣਦਾ ਹੀ ਨਹੀਂ ਬੱਚੇ ਦਾ ਖੇਡਾਂ ਦਾ। ਜਦੋਂ ਬੱਚੇ ਦਾ ਖੇਡਾਂ ਦਾ ਬੇਸ ਹੀ ਨਹੀਂ ਬਣੂਗਾ ਤਾਂ ਉਹ ਵੱਡਾ ਹੋ ਕੇ ਕਿੱਥੋਂ ਖੇਡ ਪਾਊਗਾ? ਬੱਚੇ ਨੂੰ ਚਾਈਨਾ 'ਚ ਲਾ ਲਓ, ਜਾਪਾਨ 'ਚ ਲਾ ਲਓ, ਫੋਰਨ ਕੰਟਰੀਆਂ 'ਚ ਲਾ ਲਓ, ਬੱਚੇ ਨੂੰ ਬਚਪਨ ਤੋਂ ਗੇਮ ਕਰਵਾਉਣੀ ਸਕੂਲਾਂ 'ਚ ਲਾਜ਼ਮੀ ਹੈ। ਇੱਥੇ ਸਕੂਲਾਂ 'ਚ ਗੇਮ ਹੈ ਹੀ ਨਹੀਂ। ਬਹੁਤ ਐਸੇ ਸਕੂਲ ਨੇ ਸੁਨਾਮ ਦੇ ਵਿੱਚ ਜਿਨ੍ਹਾਂ ਕੋਲੇ ਨਾ ਗਰਾਊਂਡ ਹੈਗਾ, ਨਾ ਕੋਈ ਸਪੋਰਟਸ ਟੀਚਰ ਹੈਗਾ। ਪਤਾ ਨਹੀਂ ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਹੈਗਾ ਜਾਂ ਲੈ ਦੇ ਕੇ ਕਰਦਾ ਹੈਗਾ ਜਾਂ ਇਹਨਾਂ ਨੂੰ ਕੀ ਕਰਦਾ ਹੈ। ਇਹਦੀ ਇੱਕ ਮੈਂ ਤਾਂ ਕਹੂੰਗਾ ਵੀ ਪੰਜਾਬ ਗੌਰਮੈਂਟ ਨੂੰ ਬੇਨਤੀ ਕਰਦਾ ਵੀ ਇਹਦੀ ਇੱਕ ਵਿਜੀਲੈਂਸ ਜਾਂਚ ਕਰਵਾਈ ਜਾਵੇ। ਇਹਨਾਂ ਸਕੂਲਾਂ ਦਾ ਇੱਕ ਪੂਰਾ ਰਿਟਾਇਰਡ ਜੱਜ ਨੂੰ ਬਿਠਾ ਕੇ, ਲਾ ਕੇ ਕੋਈ ਨਾ ਕੋਈ ਵੀ ਇਹਦੀ ਵਿਜੀਲੈਂਸ ਇਨਕੁਆਇਰੀ ਲਵਾਈ ਜਾਵੇ, ਜਿਹਦੇ 'ਚ ਇਹ ਸਾਰੇ ਸਕੂਲਾਂ ਦੀ ਐਫੀਲੀਏਸ਼ਨ ਚੈੱਕ ਕਰੀ ਜਾਵੇ, ਸਪੋਰਟਸ ਗਰਾਊਂਡ ਚੈੱਕ ਕਰੇ ਜਾਣ, ਕੀ ਇਹ ਪੂਰੀਆਂ ਕੰਡੀਸ਼ਨਾਂ ਪੂਰੀਆਂ ਕਰਦੇ ਨੇ ਸਕੂਲ। ਪਤਾ ਨਹੀਂ 30-30, 40-40 ਸਾਲਾਂ ਤੋਂ ਚੱਲੀ ਜਾਂਦੇ ਨੇ, 40 ਸਾਲ ਬੱਚਿਆਂ ਦਾ ਭਵਿੱਖ ਖਰਾਬ ਕਰਤਾ।
ਸੇਮ ਪਹਿਲਾਂ ਪੰਜਾਬ ਗੌਰਮੈਂਟ ਨੇ, ਪਹਿਲਾਂ ਵਾਲੀਆਂ ਗੌਰਮੈਂਟਾਂ ਨੇ 8ਵੀਂ ਤੱਕ ਨਾ ਫੇਲ ਕਰਕੇ ਬੱਚਿਆਂ ਦਾ ਪਹਿਲਾਂ ਭਵਿੱਖ ਖਰਾਬ ਕਰਤਾ। ਹੁਣ ਸਪੋਰਟਸ ਪੱਖੋਂ ਇਹ ਪ੍ਰਾਈਵੇਟ ਸਕੂਲ ਨੇ ਜਿਹੜੇ ਇਕੱਲੀਆਂ ਫੀਸਾਂ ਭਰਵਾਉਣ ਵਾਸਤੇ ਹੀ ਰੱਖੇ ਗਏ ਨੇ ਇਹ। ਹੋਰ ਕੋਈ ਇਹਨਾਂ ਨੂੰ ਮਤਲਬ ਨਹੀਂ ਹੈਗਾ ਵੀ ਬੱਚੇ ਦਾ ਭਵਿੱਖ, ਕੈਰੀਅਰ ਕੀ ਹੈਗਾ, ਕੀ ਨਾ। ਹੁਣ ਬੱਚਾ ਸਪੋਰਟਸ 'ਚ ਜਾਣਾ ਚਾਹੁੰਦਾ ਹੋਵੇ, ਬੱਚੇ 'ਚ ਇੱਕ ਫੁਰਤੀ ਹੋਵੇ, ਬੱਚਾ ਇੱਕ ਉਹਦੇ 'ਚ ਇੰਟਰਸਟਡ ਹੋਵੇ, ਪਰ ਇੱਥੇ ਕਿੱਥੇ ਜਾਊਗਾ? ਇਸ ਕਰਕੇ ਪੰਜਾਬ ਗੌਰਮੈਂਟ ਨੂੰ ਬੇਨਤੀ ਹੈ ਵੀ ਇਹਨਾਂ ਤੇ ਕੋਈ ਕਾਰਵਾਈ ਕੀਤੀ ਜਾਵੇ ਅਤੇ ਪ੍ਰਸ਼ਾਸਨ। ਚਾਹੁੰਦੇ ਹਾਂ ਤੁਹਾਡੇ ਤੋਂ। ਪਹਿਲਾਂ ਤਾਂ ਤੁਹਾਡਾ ਸ਼ੁਭ ਨਾਮ ਜੀ?
ਸ਼੍ਰੀਮਤੀ ਬਲਜਿੰਦਰ ਕੌਰ।
ਬਲਜਿੰਦਰ ਕੌਰ। ਮੈਡਮ, ਜਿਹੜੇ ਸਕੂਲ ਬਗੈਰ ਐਫੀਲੀਏਟਡ ਤੋਂ ਚੱਲ ਰਹੇ ਹੈਗੇ ਸੁਨਾਮ ਸਬ ਡਿਵੀਜ਼ਨ ਦੇ ਵਿੱਚ, ਇੱਕ ਤਾਂ ਸਾਨੂੰ ਉਹਨਾਂ ਦੀ ਲਿਸਟ ਚਾਹੀਦੀ ਹੈ, ਮਿਲ ਜੂਗੀ?
ਲਿਸਟ ਸਰ ਪ੍ਰੋਵਾਈਡ ਕਰਾ
ਕਰਵਾ ਦਿਓ। ਕਿੰਨੇ ਸਕੂਲ ਚੱਲ ਰਹੇ ਹੈ ਜੀ?
ਸਰ, ਸਾਡੇ ਕੋਲੇ ਜਿੰਨੀ ਕੁ ਮਤਲਬ ਇਨਫੋਰਮੇਸ਼ਨ ਆਉਂਦੀ ਹੈਗੀ, ਸਾਡੇ ਕੋਲੇ ਅਪਲਾਈ ਕਰਦੇ ਨੇਗੇ ਐਫੀਲੀਏਸ਼ਨ ਲੈਣ ਦੇ ਲਈ। ਤੇ ਉਹ ਅਸੀਂ ਜਿਹੜਾ ਹੈਗਾ ਉਹਨਾਂ ਦੀਆਂ ਸ਼ਰਤਾਂ ਦੇਖ ਕੇ ਵੀ ਸ਼ਰਤਾਂ ਉਹ ਕੰਪਲੀਟ ਕਰਦੇ ਆ ਜਾਂ ਨਹੀਂ ਕਰਦੇ, ਉਸ ਤੋਂ ਬਾਅਦ ਹੀ ਐਫੀਲੀਏਸ਼ਨ ਦਿੰਦੇ ਆ।
ਦਿੰਦੇ।
ਹਾਂਜੀ।
ਮੈਡਮ, ਜਿਹੜੇ ਕਾਫੀ ਸਕੂਲ ਹੈਗੇ ਨੇਗੇ ਜਿਹੜੇ 8ਵੀਂ ਦਾ ਤੇ 10ਵੀਂ ਦਾ ਬੋਰਡ ਦਾ ਇਮਤਿਹਾਨ ਹੈਗਾ, ਲੇਕਿਨ ਉਹ ਐਫੀਲੀਏਟਡ ਹੈ ਨਹੀਂ, ਫਿਰ ਵੀ ਉਹ ਲਈ ਜਾ ਰਹੇ ਆ, ਉਹਦੇ ਤੇ ਤੁਸੀਂ ਕਿਉਂ ਨਹੀਂ ਉਹ ਕਰ ਰਹੇ
ਸਰ, ਉਹ ਸੈਕੰਡਰੀ ਵਾਲੇ ਦੱਸ ਸਕਦੇ ਆ ਉਹਨਾਂ।
ਚਿਰ ਬਣਦਾ ਹੈਗਾ ਗੌਰਮੈਂਟ ਵੱਲੋਂ ਮਨਜ਼ੂਰ, ਕੀ ਉੱਥੇ ਪਲੇਗਰਾਉਂਡ ਜ਼ਰੂਰੀ ਨਹੀਂ ਹੁੰਦਾ ਸਕੂਲ ਦੇ ਵਿੱਚ?
ਨਹੀਂ ਸਰ, ਹੁਣ ਜਿਵੇਂ ਸਾਡੇ ਕੋਲੇ ਪ੍ਰਾਈਵੇਟ, ਸੌਰੀ, ਪ੍ਰਾਇਮਰੀ ਸਕੂਲ ਹੈਗੇ ਨੇ, ਸਾਡੇ ਪ੍ਰਾਇਮਰੀ ਸਕੂਲਾਂ ਵਿੱਚ ਵੀ ਜਗ੍ਹਾ ਬਹੁਤ ਘੱਟ ਹੈ, ਪਲੇਗਰਾਊਂਡ ਹੈ ਨਹੀਂ ਗੇ ਉੱਥੇ ਵੀ।
ਨਹੀਂ, ਇਹਦੇ ਨਾਲ ਫਿਰ ਬੱਚੇ ਦਾ ਮਨ ਮੈਂਟਲੀ ਜਾਂ ਫਿਜ਼ੀਕਲੀ ਕਿਵੇਂ ਅਪ ਹੋਊਗਾ ਬੱਚਾ?
ਨਹੀਂ ਸਰ, ਉਹ ਤਾਂ ਸਰ ਠੀਕ ਗੱਲ ਹੈਗੀ ਹੈ, ਪਰ ਫਿਰ ਨਾਲ ਤਾਂ ਮਤਲਬ ਕੋਈ ਜਗ੍ਹਾ ਪਿੰਡ ਦੀ ਜਾਂ ਕੋਈ ਲੈ ਕੇ
ਨਹੀਂ, ਪ੍ਰਾਈਵੇਟ ਸਕੂਲਾਂ 'ਚ ਤਾਂ ਹੈ ਨਹੀਂਗਾ ਕਿਸੇ ਵੀ ਜਗ੍ਹਾ ਤੇ। ਜਿਹੜੇ ਕੋਠੀਆਂ ਦੇ ਵਿੱਚ, ਸ਼ਹਿਰ ਦੇ ਵਿੱਚ ਕੋਠੀਆਂ ਦੇ ਵਿੱਚ ਸਕੂਲ ਖੁੱਲ੍ਹੇ ਹੋਏ ਨੇ।
ਸਰ, ਜਿਹੜੇ ਤਾਂ ਦੇਖੋ, ਅਸੀਂ ਦਿੰਦੇ ਹਾਂ ਹੈਗੇ ਆ ਜਿਹੜੀ ਐਫੀਲੀਏਸ਼ਨ ਆ ਫਸਟ ਤੋਂ ਲੈ ਕੇ।
ਹਾਂਜੀ।
ਠੀਕ ਹੈ, ਜਿਹੜੇ ਉਸ ਤੋਂ ਮਤਲਬ ਨੀਚੇ ਸਕੂਲ ਆ ਜਾਂਦੇ ਨੇ, ਪ੍ਰੀ ਪ੍ਰਾਇਮਰੀ ਕਹਿ ਲਓ, ਉਹ CDPO office ਤੋਂ ਮਿਲਦੀ ਆ।
ਨਹੀਂ ਮੈਡਮ, ਇਹ ਤਾਂ ਪੰਜਵੀਂ, ਸੱਤਵੀਂ, ਅੱਠਵੀਂ, 10ਵੀਂ ਤੱਕ ਹਾਈ ਸਕੂਲ ਦੀ ਵੀਡੀਓ ਭੇਜੀ ਹੋਈ ਹੈ ਮੈਂ ਤੁਹਾਨੂੰ। ਤੁਸੀਂ ਉਹਦੇ ਤੇ ਕੀ
ਸਰ, ਉਹ ਤਾਂ ਹੁਣ ਸਰ ਕਾਫੀ ਦੇਰ ਪਹਿਲਾਂ ਦੀ ਜਿਹੜੀ ਹੈਗੀ ਆ, ਉਹਨਾਂ ਨੂੰ ਐਫੀਲੀਏਸ਼ਨ ਮਿਲੀ ਹੋਣੀ ਆ ਉਸ ਟਾਈਮ।
ਨਹੀਂ ਮੈਡਮ।
ਹੁਣ ਰੂਲ ਉਹ ਹੀ ਹੈਗਾ, ਕਿਉਂਕਿ ਜਦੋਂ ਤੋਂ ਮੈਂ ਆਈ ਹਾਂ ਇੱਥੇ ਤੇ ਪਹਿਲਾਂ ਅਸੀਂ ਦਿੰਨੇ ਹੈਗੇ ਆ ਉਹਨਾਂ ਨੂੰ ਟੈਂਪਰੇਰੀ। ਠੀਕ ਹੈ, ਉਸ ਤੋਂ ਬਾਅਦ ਜਦੋਂ ਸਾਰੀਆਂ ਸ਼ਰਤਾਂ ਕੰਪਲੀਟ ਕਰ ਦਿੰਦੇ ਆ, ਫਿਰ ਅਸੀਂ ਉਹਨਾਂ ਨੂੰ ਜਿਹੜੀ ਹੈ ਕਿ ਪੱਕੀ ਮਾਨਤਾ ਮਿਲ ਜਾਂਦੀ ਹੈ। ਇਹ ਨਹੀਂ ਹੈਗਾ ਕਿ ਹਰ ਸਾਲ ਹੀ ਰੀਨਿਊ।
ਨਹੀਂ, ਜੇ ਕੰਪਲੀਟ ਨਾ ਕਰਦਾ ਹੋਵੇ ਬੰਦਾ ਫਿਰ?
ਫਿਰ ਨਹੀਂ ਮਿਲਦੀ ਸਰ।
ਫਿਰ ਉਹ ਕਿਉਂ ਦੇਈ ਜਾ ਰਹੇ ਹੋ?
ਨਹੀਂ ਸਰ, ਅਸੀਂ ਕੋਈ ਦਿੱਤੀ ਨਹੀਂ।
ਕਾਫੀ ਦਿੱਤੀਆਂ ਹੋਈਆਂ ਨੇ।
ਪਹਿਲਾਂ ਦਿੱਤੀ ਹੋਊ ਤਾਂ ਮੈਂ ਕਹਿ ਨਹੀਂ ਸਕਦੀ।
ਨਹੀਂ, ਜਿਹੜੇ ਦਿੱਤੀ ਵੀ ਹੋਈ ਹੈ, ਚਲੋ ਪਹਿਲਾਂ ਵੀ ਲਾ ਲਓ, ਜੇ ਅਗਰ ਪਹਿਲਾਂ ਦਿੱਤੀ ਹੋਈ ਹੈ, ਉਹਦਾ ਜ਼ਿੰਮੇਵਾਰ ਕੌਣ ਹੈਗਾ ਫਿਰ?
ਨਹੀਂ ਸਰ, ਉਹ ਤਾਂ ਫਿਰ ਐਜ਼ ਪਰ ਰੂਲ ਜਿਹੜਾ ਹੈਗਾ ਉਸ ਟਾਈਮ ਜੇ ਪੂਰੀਆਂ ਕਰਦੇ ਹੋਣਗੇ ਤਾਂ ਹੀ ਦਿੱਤੀ ਹੋਊਗੀ ਸਰ।
ਉਹ ਤਾਂ ਚਲੋ ਤੁਸੀਂ ਚੈੱਕ ਕਰੋ ਜਾ ਕੇ।
ਹਾਂ, ਕੋਈ
ਜੇ ਅਗਰ ਨਹੀਂ ਕਰਦੇ ਉਹ, ਹੁਣ ਵੀ ਉਹ ਸ਼ਰਤਾਂ ਨਹੀਂ ਪੂਰੀਆਂ ਕਰ ਰਹੇ, ਤੁਸੀਂ ਲਿਖ ਕੇ ਕਿਉਂ ਨਹੀਂ ਦਿੰਦੇ?
ਅਸੀਂ ਚੈੱਕ ਕਰ ਲਾਂਗੇ, ਇਹ ਤਾਂ ਠੀਕ ਹੈ।
ਠੀਕ ਹੈ ਨਾ? ਤੇ ਦੂਸਰੀ